ਲਓ ਵੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਹ ਆਪਣਾ ਰੈਡਮੀ ਦਾ ਬਹੁਤ ਕਰਮ ਵਾਲਾ ਫੋਨ ਹੈ ਇਹ। ਇਹਨੇ ਬੜੀ ਆਪਣੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਇਹਨੇ ਸਾਥ ਨਿਭਾਇਆ ਅਤੇ ਬੜਾ ਇਹਨੇ ਆਪਾਂ ਨੂੰ ਪੈਸੇ ਵੀ ਕਮਾ ਕੇ ਦਿੱਤੇ ਆ ਸੋਸ਼ਲ ਮੀਡੀਆ ਤੋਂ। ਅਤੇ ਇਸ ਲਈ ਅੱਜ ਆਪਾਂ ਇਹਦੇ ਵਾਸਤੇ ਮੰਗਾਇਆ ਅੱਜ ਇੱਕ ਨਵਾਂ ਕਵਰ। ਆਹ ਦੇਖੋ, ਆਹ ਸਪੈਸ਼ਲ ਇਹਦੇ ਵਾਸਤੇ ਮੰਗਾਇਆ ਆਪਾਂ। ਅਤੇ ਹੁਣ ਆਪਾਂ ਇਹਦਾ ਕਵਰ ਅੱਜ ਚੇਂਜ ਕਰਾਂਗੇ, ਕਿਉਂਕਿ ਸਿਮ ਆਪਾਂ ਨੂੰ ਇਸ ਸੈੱਟ ਨੇ ਆਪਣਾ ਬੜਾ ਸਾਥ ਦਿੱਤਾ ਹੈ ਅਤੇ ਇੰਨਾ ਕੁ ਫਰਜ਼ ਤਾਂ ਆਪਣਾ ਵੀ ਬਣਦਾ ਸੀਗਾ ਕਿ ਇਸ ਤੋਂ ਆਪਾਂ ਵਿਚਾਰੇ ਦਾ ਇਹਦਾ ਵੀ ਮੂੰਹ ਮੱਥਾ ਸਵਾਰੀਏ। ਅਤੇ ਇਸ ਦੀ ਵਜ੍ਹਾ ਨਾਲ ਆਪਾਂ ਅੱਜ ਫੋਨ ਲੈ ਲਿਆ ਨਵਾਂ ਅਤੇ ਇਹਨੂੰ ਵੀ ਅੱਜ ਆਪਾਂ ਕਰਾਂਗੇ ਕਵਰ ਚੇਂਜ। ਅਤੇ ਆਹ ਦੇਖੋ ਦੋਸਤੋ, ਆਹ ਪੁਰਾਣਾ ਕਵਰ ਹੋ ਗਿਆ ਸੀ ਬਹੁਤ ਟਾਈਮ ਦਾ, ਇਹਨੂੰ ਅੱਜ ਆਪਾਂ ਰਿਮੂਵ ਕਰ ਦਿਆਂਗੇ ਅਤੇ ਆਪਾਂ ਨਵਾਂ ਕਵਰ ਪਾਵਾਂਗੇ ਇਹਦਾ। ਲਓ ਜੀ, ਕਰੋ ਚੇਂਜ ਕਵਰ। ਅਤੇ ਇਹ ਤੋਂ ਬਾਅਦ ਆਊਗੀ ਇਹਦੀ ਵਾਰੀ ਆਪਣੇ ਦੀ, ਇਹਦਾ ਜਿਹੜਾ ਗਲਾਸ ਗਾਰਡ ਆ ਉਹ ਵੀ ਆਪਾਂ ਚੇਂਜ ਕਰਾਂਗੇ। ਅਤੇ ਪਹਿਲਾਂ ਆਪਾਂ ਕਰਾਂਗੇ ਇਹਦਾ ਕਵਰ ਚੇਂਜ। ਆਹ ਦੇਖੋ, ਇਹ ਫੋਨ ਹੈ, ਬੜਾ ਵਧੀਆ ਫੋਨ, ਬੜਾ ਇਹਨੇ ਸਾਥ ਦਿੱਤਾ। ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਆਪਣਾ ਬੜਾ ਵਧੀਆ ਇਹਨੇ ਸਾਥ ਦਿੱਤਾ ਫੋਨ ਨੇ। ਅਤੇ ਅੱਜ ਆਪਣਾ ਵੀ ਫਰਜ਼ ਬਣਦਾ ਸੀ ਕਿ ਇਹਨੂੰ ਆਪਾਂ ਝੱਗਾ ਨਵਾਂ ਲੈ ਕੇ ਦਈਏ, ਪੰਜਾਬੀ 'ਚ ਕਹਿ ਦਈਏ। ਆਹ ਲਓ ਜੀ, ਇਹ ਕਵਰ ਆਪਾਂ ਨਵਾਂ ਮੰਗਾਇਆ ਇਹਦਾ ਐਮਾਜ਼ੋਨ ਤੋਂ ਅਤੇ ਪੂਰਾ ਤਿੰਨ ਸੌ ਰੁਪਏ ਦਾ ਲੈਦਰ ਦਾ ਕਵਰ ਆ ਦੋਸਤੋ। ਦੇਖੋ, ਪੂਰਾ ਵਧੀਆ ਫਿੱਟ ਆ ਗਿਆ ਨਾ। ਅਤੇ ਆਹ ਦੇਖੋ, ਹੁਣ ਇਹਦਾ ਰਹਿ ਗਿਆ ਜੀ ਇਕੱਲਾ ਆਪਣਾ ਕਰਨ ਵਾਲਾ ਚੇਂਜ ਇਹਦਾ ਆਹ ਗਲਾਸ ਗਾਰਡ, ਇਹਨੂੰ ਵੀ ਆਪਾਂ ਬਹੁਤ ਜਲਦੀ ਚੇਂਜ ਕਰਾਂਗੇ। ਅਤੇ ਆਹ ਕਵਰ ਦੇ ਵਿੱਚ ਆਪਣੇ ਇਹਨਾਂ ਨੇ ਦਿੱਤੇ ਹੋਏ ਆਧਾਰ ਕਾਰਡ, ਪੈਨ ਕਾਰਡ ਵਗੈਰਾ ਪਾਉਣ ਵਾਸਤੇ। ਅਤੇ ਕਵਰ ਬੜਾ ਵਧੀਆ ਵੈਸੇ, ਬਹੁਤ ਸੋਹਣਾ ਲੱਗਿਆ ਮੈਨੂੰ। ਲੈਦਰ ਦਾ ਕਵਰ ਆ, ਸਿਲਾਈ ਹੋਈ ਆ ਕਵਰ ਨੂੰ ਅਤੇ ਬੜੀ ਵਧੀਆ ਕੁਆਲਿਟੀ 'ਚ ਕਵਰ ਹੈ ਦੋਸਤੋ। ਆਹ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਿਵੇਂ ਲੱਗੀ ਵੀਡੀਓ?